ਪੁੱਤ ਖਾ ਲਏ ਨਸ਼ੇ ਨੇ ਜ਼ਮੀਨ ਸਰਕਾਰ ਨੇ, ਧਰਨੇ ਤੇ ਮੋਰਚੇ ਵੀ ਲਾਏ ਵਾਰ-ਵਾਰ ਨੇ। ਪੁੱਤ ਖਾ ਲਏ ਨਸ਼ੇ ਨੇ ਜ਼ਮੀਨ ਸਰਕਾਰ ਨੇ, ਧਰਨੇ ਤੇ ਮੋਰਚੇ ਵੀ ਲਾਏ ਵਾਰ-ਵਾਰ ਨੇ। ਬਰੈਡਾਂ ਉੱਤੇ ਜੈਮ ਲਾ ਕੇ ਖਾਣ ਵਾਲਿਓ, ਬਰੈਡਾਂ ਉੱਤੇ ਜੈਮ ਲਾ ਕੇ ਖਾਣ ਵਾਲਿਓ, ਤੁਹਾਨੂੰ ਭੁੱਖ ਦਾ ਅਹਿਸਾਸ ਜਾ ਕਰਾਵਾਂਗੇ। ਨਾ ਮੰਨੀ ਸਾਡੀ, ਬਿੱਲ ਹੋ ਗਏ ਨੇ ਪਾਸ, ਹੁਣ ਹੱਕ ਅਸੀਂ ਲੈ ਕੇ ਵਿਖਾਵਾਂਗੇ। ਨਾ ਮੰਨੀ ਸਾਡੀ, ਬਿੱਲ ਹੋ ਗਏ ਨੇ ਪਾਸ, ਹੁਣ ਹੱਕ ਅਸੀਂ ਲੈ ਕੇ ਵਿਖਾਵਾਂਗੇ। ਕਰਜ਼ਿਆਂ ਦੇ ਮਾਰੇ ਹੋਏ ਨਿੱਲ ਸਾਡੇ ਖਾਤੇ ਨੇ, ਫਿਰ ਵੀ ਆ ਲੋਕੀ ਸਾਨੂੰ ਕਹਿੰਦੇ ਅੰਨਦਾਤੇ ਨੇ। ਕਰਜ਼ਿਆਂ ਦੇ ਮਾਰੇ ਹੋਏ ਨਿੱਲ ਸਾਡੇ ਖਾਤੇ ਨੇ, ਫਿਰ ਵੀ ਆ ਲੋਕੀ ਸਾਨੂੰ ਕਹਿੰਦੇ ਅੰਨਦਾਤੇ ਨੇ। ਜੇ ਸਾਡੇ ਖੇਤਾਂ ਦੇ ਵਿੱਚ ਕੋਈ ਬੇਗਾਨਾ ਆਵੇਗਾ, ਖੇਤਾਂ ਦੇ ਵਿੱਚ ਕੋਈ ਬੇਗਾਨਾ ਆਵੇਗਾ, ਦਿੱਲੀ ਸਰਕਾਰ ਤਾਈਂ ਭਾਜੜਾਂ ਪਵਾਵਾਂਗੇ। ਨਾ ਮੰਨੀ ਸਾਡੀ, ਬਿੱਲ ਹੋ ਗਏ ਨੇ ਪਾਸ, ਹੁਣ ਹੱਕ ਅਸੀਂ ਲੈ ਕੇ ਵਿਖਾਵਾਂਗੇ। ਨਾ ਮੰਨੀ ਸਾਡੀ, ਬਿੱਲ ਹੋ ਗਏ ਨੇ ਪਾਸ, ਹੁਣ ਹੱਕ ਅਸੀਂ ਲੈ ਕੇ ਵਿਖਾਵਾਂਗੇ। ਬਾਰਡਰ ਸੀ ਸੀਲ ਕੀਤਾ ਹਰਿਆਣਾ ਸਰਕਾਰ ਨੇ, ਰੀਬਨ ਕਟਾਈ ਚੰਗੀ ਕਰਤੀ ਪੰਜਾਬ ਨੇ। ਬਾਰਡਰ ਸੀ ਸੀਲ ਕੀਤਾ ਹਰਿਆਣਾ ਸਰਕਾਰ ਨੇ, ਰੀਬਨ ਕਟਾਈ ਚੰਗੀ ਕਰਤੀ ਪੰਜਾਬ ਨੇ। ਪੂਰੀ ਕਰਤੀ ਤਸੱਲੀ ਹਰਿਆਣਾ ਸਰਕਾਰ ਦੀ, ਪੂਰੀ ਕਰਾਤੀ ਤਸੱਲੀ ਹਰਿਆਣਾ ਸਰਕਾਰ ਦੀ, ਹੁਣ ਦਿੱਲੀ ਇਹ ਤਸੱਲੀ ਤੇਰੀ ਕਰਾਵਾਂਗੇ। ਨਾ ਮੰਨੀ ਸਾਡੀ, ਬਿੱਲ ਹੋ ਗਏ ਨੇ ਪਾਸ, ਹੁਣ ਹੱਕ ਅਸੀਂ ਲੈ ਕੇ ਵਿਖਾਵਾਂਗੇ। ਨਾ ਮੰਨੀ ਸਾਡੀ, ਬਿੱਲ ਹੋ ਗਏ ਨੇ ਪਾਸ, ਹੁਣ ਹੱਕ ਅਸੀਂ ਲੈ ਕੇ ਵਿਖਾਵਾਂਗੇ। ਦੇਸ਼ ਦੇ ਲੋਕ ਸਾਰੇ ਇਕੱਠੇ ਹੋ ਗਏ ਨੇ, ਨਾਕਿਆਂ ਤੇਰਿਆਂ ਨੂੰ ਤੋੜ ਤੋੜ ਵੱਧ ਰਹੇ ਨੇ। ਦੇਸ਼ ਦੇ ਕਿਸਾਨ ਸਾਰੇ ਇਕੱਠੇ ਹੋ ਗਏ ਨੇ, ਨਾਕਿਆਂ ਤੇਰਿਆਂ ਨੂੰ ਤੋੜ ਤੋੜ ਵੱਧ ਰਹੇ ਨੇ। ਇਸ ਗੱਲ ਬਾਰੇ ਥੋੜ੍ਹਾ ਜਿਹਾ ਵਿਚਾਰ ਲੈ ਮੋਦੀਆ, ਗੱਲ ਬਾਰੇ ਥੋੜ੍ਹਾ ਜਿਹਾ ਵਿਚਾਰ ਲੈ ਮੋਦੀਆਂ, ਤੈਨੂੰ ਦਿਨ ਵਿੱਚ ਤਾਰੇ ਅਸੀਂ ਦਿਖਾ ਦਾਂਗੇ। ਨਾ ਮੰਨੀ ਸਾਡੀ, ਬਿੱਲ ਹੋ ਗਏ ਨੇ ਪਾਸ, ਹੁਣ ਹੱਕ ਅਸੀਂ ਲੈ ਕੇ ਵਿਖਾਵਾਂਗੇ। ਨਾ ਮੰਨੀ ਸਾਡੀ, ਬਿੱਲ ਹੋ ਗਏ ਨੇ ਪਾਸ, ਹੁਣ ਹੱਕ ਅਸੀਂ ਲੈ ਕੇ ਵਿਖਾਵਾਂਗੇ। ਬਿੱਲ ਤਾਂ ਵਾਪਸ ਤੈਨੂੰ ਲੈਣੇ ਹੀ ਪੈਣੇ ਨੇ, ਜੋਸ਼ ਤੈਨੂੰ ਆਪਣਾ ਵਿਖਾ ਦਿੱਤਾ ਦੇਸ਼ ਨੇ। ਬਿੱਲ ਤਾਂ ਵਾਪਸ ਤੈਨੂੰ ਲੈਣੇ ਹੀ ਪੈਣੇ ਨੇ, ਜੋਸ਼ ਤੈਨੂੰ ਆਪਣਾ ਵਿਖਾ ਦਿੱਤਾ ਦੇਸ਼ ਨੇ। ਇਤਿਹਾਸ ਵੱਲ ਥੋੜ੍ਹੀ ਨਿਗਾਹ ਮਾਰ ਲੈ ਮੋਦੀਆਂ, ਇਤਿਹਾਸ ਵੱਲ ਥੋੜ੍ਹੀ ਨਿਗਾਹ ਮਾਰ ਲੈ ਮੋਦੀਆਂ, ਦਿੱਲੀ ਪਹੁੰਚ ਕੇ ਵਖਤ ਤੈਨੂੰ ਪਾ ਦਾਂਗੇ। ਨਾ ਮੰਨੀ ਸਾਡੀ, ਬਿੱਲ ਹੋ ਗਏ ਨੇ ਪਾਸ, ਹੁਣ ਹੱਕ ਅਸੀਂ ਲੈ ਕੇ ਵਿਖਾਵਾਂਗੇ। ਨਾ ਮੰਨੀ ਸਾਡੀ, ਬਿੱਲ ਹੋ ਗਏ ਨੇ ਪਾਸ, ਹੁਣ ਹੱਕ ਅਸੀਂ ਲੈ ਕੇ ਵਿਖਾਵਾਂਗੇ। ਹੁਣ ਹੱਕ ਅਸੀਂ ਲੈ ਕੇ ਵਿਖਾਵਾਂਗੇ।